ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਚਾਂਦਨੀ ਚੌਂਕ ਵਿੱਚ ਹੋਈ। ਰੁੱਖ ਦੇ ਥੱਲੇ ਹਜ਼ੂਰ ਬੈਠੇ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਪਹਿਲਾਂ ਇਸ਼ਨਾਨ ਕੀਤਾ ਸੱਚੇ ਪਾਤਸ਼ਾਹ ਜੀ ਨੇ ਖੂਹ ਤੋਂ। ਇਸ਼ਨਾਨ ਕਰਨ ਤੋਂ ਬਾਅਦ ਮਹਾਰਾਜ ਥੜੇ ਤੇ ਆ ਕੇ ਬੈਠ ਗਏ। ਸਤਿਗੁਰਾਂ ਨੇ ਜਪਜੀ ਸਾਹਿਬ ਸ਼ੁਰੂ ਕੀਤੀ। ਉਧਰ ਜਲਾਲੂਦੀਨ ਜਲਾਦ ਉਹ ਆਪਣੀ ਤਲਵਾਰ ਤਿੱਖੀ ਕਰ ਰਿਹਾ ਸੀ। ਸਤਿਗੁਰਾਂ ਨੇ ਉੱਚੀ ਆਵਾਜ਼ ਵਿੱਚ ਜਪਜੀ ਸਾਹਿਬ ਦਾ ਪਾਠ ਕੀਤਾ। ਜਦੋਂ ਜਪਜੀ ਸਾਹਿਬ ਦੀ ਸੰਪੂਰਨਤਾ ਹੋਈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣਾ ਸੀਸ ਅਕਾਲ ਪੁਰਖ ਦੇ ਸਤਕਾਰ ਵਿੱਚ ਝੁਕਾਇਆ। ਜਲਾਦ ਨੇ ਪੂਰੇ ਜ਼ੋਰ ਦੇ ਨਾਲ ਤਲਵਾਰ ਚਲਾਈ, ਮੇਰੀ ਸੱਚੀ ਸਰਕਾਰ ਦਾ ਸੀਸ ਧੜ ਤੋਂ ਵੱਖ ਕਰ। ਪਰ ਸਤਿਗੁਰਾਂ ਦਾ ਜਦੋਂ ਸੀਸ ਵੱਖ ਹੋਇਆ, ਉਸ ਥਾਂ ਤੇ ਖੂਨ ਡੁੱਲਿਆ ਸੀ। ਆਪ ਜੀ ਨੂੰ ਪਤਾ ਹੋਣਾ, ਸੀਸਗੰਜ ਸਾਹਿਬ ਦੀ ਨਿਸ਼ਾਨਦੇਹੀ ਤਾਂ ਮਿਲੀ ਸੀ ਜਦੋਂ ਸਰਦਾਰ ਬਘੇਲ ਸਿੰਘ ਆਏ ਨੇ। ਉਹ ਬਿਰਧ ਬੀਬੀ ਆਈ, ਉਸਨੇ ਸਬਜ਼ੀ ਮੰਡੀ ਜਿਹੜੀ ਇੱਥੇ ਸਰਦਾਰ ਬਘੇਲ ਸਿੰਘ ਦੀ ਚਾਰ ਹਜ਼ਾਰ ਫੌਜ ਸੀ ਜੀ। ਉਸ ਬੀਬੀ ਨੇ ਕਿਹਾ, ਸਰਦਾਰ ਜੀ ਤੁਸੀਂ ਲੱਭਣਾ ਚਾਹੁੰਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਕਿੱਥੇ ਸ਼ਹੀਦ ਹੋਏ, ਮੈਂ ਤੁਹਾਨੂੰ ਦੱਸਣੀ ਖਾਂ। ਕਹਿੰਦੀ ਮੈਂ ਉਸ ਮਾਸ਼ਕੀ ਦੀ ਘਰ ਵਾਲੀ ਖਾਂ ਜਿਸ ਨੇ ਪਾਣੀ ਦੇ ਨਾਲ ਉਹ ਥਾਂ ਧੋਤੀ ਸੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਕੱਟਿਆ ਗਿਆ ਸੀ, ਜਿੱਥੇ ਮਹਾਰਾਜ ਸ਼ਹੀਦ ਕੀਤਾ, ਉੱਥੇ ਉਹ ਲੈ ਕੇ ਆਈ। ਇਹਦਾ ਮਤਲਬ ਕਿ ਉਸ ਜਗ੍ਹਾ ਤੇ ਖੂਨ ਦਾ ਛੱਪੜ ਲੱਗ ਗਿਆ ਜੀ, ਕਹਿ ਸਕਦਾ। ਇਹ ਯਾਦ ਰੱਖਿਓ, ਸੱਚਾ ਖੂਨ ਡੁੱਲਿਆ, ਇੱਕ ਇੱਕ ਬੂੰਦ ਵਿੱਚੋਂ ਵੀ ਅੱਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਆਵਾਜ਼ ਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਹੁਣ ਕਈ ਗੱਲਾਂ ਹੁੰਦੀਆਂ ਨਵੀਆਂ, ਆਪਾਂ ਸੀਨਾ ਬਸੀਨਾ ਸੁਣਨੇ। ਕਾਜ਼ੀ ਨੇ ਕਿਹਾ ਸੀ, ਜੋ ਸਾਡੇ ਕੋਲ, ਮੈਂ ਕੋਈ ਚੀਜ਼ ਬਿਨਾਂ ਸਰੋਤ ਤੋਂ ਨਹੀਂ ਬੋਲਾਂ ਮੈਂ ਸੰਗਤ ਜੀ। ਕਾਜ਼ੀ ਮੈਂ ਕੱਲ ਗਿਆ ਸੀ, ਅਬਦੁਲ ਵਾਹ ਗੌਰਾ ਬੜਾ ਕੱਟੜ ਮਤਸਵੀ ਸੀ ਜੀ, ਬੜਾ ਕਰਪਟ ਬੰਦਾ ਸੀ। ਹੁਣ ਕਈ ਵਾਰੀ ਚਲੋ ਅਸੀਂ ਵੀ ਕਹਿੰਦੇ ਹਾਂ ਦਿੱਲੀ ਵਾਲੇ Sikh ਕੋਈ ਨਹੀਂ ਜੀ, ਨਹੀਂ, ਯਾਦ ਰੱਖਿਓ ਉਸ ਵਕਤ ਬੜੀ ਹਿੰਮਤ ਕੀਤੀ ਸਿੱਖਾਂ, ਇੱਥੋਂ ਤੱਕ ਪੈਸਾ ਦੇਣ ਵਾਸਤੇ ਗੁਰਦੇਵ ਨੇ ਕਿਹਾ ਨਾ, ਪੈਸੇ ਦੇ ਕੇ ਜ਼ਿੰਦਗੀ ਨਹੀਂ ਬਚਾਈ ਦੀ ਹੁੰਦੀ। ਉਸ ਬੰਦੇ ਨੇ ਇਹ ਕਿਹਾ ਸੀ, ਫਾਰਸੀ ਦੇ ਸਰੋਤ ਵੀ ਕਹਿੰਦੇ ਨੇ ਕਿ ਇਹਨੂੰ ਖਤਮ ਕਰਨ ਤੋਂ ਬਾਅਦ, ਸਤਿਗੁਰੂ ਨੂੰ ਸ਼ਹੀਦ ਕਰਨ ਤੋਂ ਬਾਅਦ ਇਹਨਾਂ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਚਾਰ ਦਰਵਾਜ਼ਿਆਂ ਤੇ ਲਟਕਾ ਦਿੱਤੇ। ਫਿਰ ਬੇਨਤੀ ਕਰਾਂ, ਇੱਥੇ ਭਾਈ ਕਲਿਆਣੀ ਦੀ ਧਰਮਸ਼ਾਲਾ ਸੀ ਜੀ। ਭਾਈ ਕਲਿਆਣੀ ਦੀ ਧਰਮਸ਼ਾਲਾ 'ਚ Sikh ਇਕੱਠੇ ਹੋਏ। ਆ ਸਾਰਾ ਸੰਸਕਾਰ ਕਿਵੇਂ ਹੋਇਆ? ਚਲੋ ਇਸ ਸਿੱਧਾ ਕਥਾ 'ਚ ਕਹਿੰਦੇ ਮਹਾਰਾਜ ਦਾ ਧੜ ਚੁੱਕਿਆ ਤੇ ਆ ਗਏ। ਭਾਈ ਲੱਖੀ ਸ਼ਾਹ ਤੇ ਉਦੋਂ ਦਿੱਲੀ ਗਏ ਹੀ ਨਹੀਂ ਜਿੱਦਣ ਸਤਿਗੁਰੂ ਸ਼ਹੀਦ ਹੋ ਰਹੇ ਆ, ਪਰ ਇਹ ਵੀ ਸੱਚ ਹੈ ਭਾਈ ਸਾਹਿਬ ਨੇ ਸੰਸਕਾਰ ਕੀਤਾ। ਇਹ ਭਾਈ ਕਲਿਆਣੀ ਦੀ ਧਰਮਸ਼ਾਲਾ Sikh ਇਕੱਠੇ ਹੋਏ, ਭਾਈ ਉਹਦਾ ਰਠੌਰ, ਭਾਈ ਨਾਨੂ ਛੀਂਬਾ, ਇਹ ਭਾਈ ਨਾਨੂ ਦੇ ਵੱਡਿਆਂ ਦੀ ਇਹ ਧਰਮਸ਼ਾਲਾ ਸੀ, ਭਾਈ ਕਲਿਆਣਾ ਜੀ ਦਾ ਧਰਮਸ਼ਾਲਾ। ਭਾਈ ਜੈਤਾ ਜੀ, ਭਾਈ ਆਗਿਆ ਰਾਮ ਜੀ, ਭਾਈ ਤੁਲਸੀ ਜੀ, ਭਾਈ ਉਦਾ ਰਠੌਰ ਜੀ, ਇਹ ਸਾਰੇ Sikh ਇਕੱਠੇ ਹੋਏ ਤੇ ਇੱਕੋ ਮਨ ਚ ਆਇਆ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਧੜ ਨੂੰ ਤੇ ਸੀਸ ਨੂੰ ਚੌਂਕ ਵਿੱਚ ਰੁੱਲ ਨਹੀਂ ਗਏ। ਤਿੰਨਾਂ ਸਿੱਖਾਂ ਦੇ ਸਰੀਰ ਪਏ ਹੋਏ ਸਨ ਜੀ ਕੋਲ, ਫਿਰ ਕੀ ਕੀਤਾ ਜਾਏ? ਇੱਥੋਂ ਫਿਰ ਭਾਈ ਕਲਿਆਣੇ ਦੇ ਸਿੱਖਾਂ ਨੇ ਇੱਕ ਤੁਹਾਡੇ ਕੂਚਾ ਸੀ ਦਿਲਵਾਲੀ, ਇੱਥੇ ਉਸ ਕੂਚੇ 'ਚ ਸਿੱਖਾਂ ਦਾ ਇਕੱਠ ਹੋਇਆ। ਉਹਨਾਂ ਨੇ ਫਿਰ ਕਿਹਾ, ਕੋਈ ਇੱਧਰ ਹਨੇਰਾ ਪੈਣ ਲੱਗਾ, ਕਹਿਣ ਲੱਗੇ ਇੱਕ ਕੰਮ ਕਰੋ, ਪਤਾ ਲੱਗਾ ਵੀ ਲੱਖੀ ਸ਼ਾਹ ਆਪਣੇ ਟਾਂਡਾ ਲੈ ਕੇ ਆ ਗਿਆ, ਇੱਕ ਹਜ਼ਾਰ ਗੱਡਾ ਉਹਦੇ ਟਾਂਡੇ ਵਿੱਚ ਹੁੰਦਾ ਸੀ। ਇਹ ਤਾਂ ਤਕੜਾ ਬੰਦਾ ਸੀ ਜੀ।
ਅੱਠ ਪੁੱਤਰ ਸਨ ਉਹਦੇ, ਸਤਾਰਾਂ ਪੋਤਰੇ ਤੇ ਚੌਵੀ, ਸਤਾਰਾਂ ਪੋਤਰੇ ਇਹ ਉਹਦੇ ਸਨ ਜੀ, ਅੱਗੇ ਚੌਵੀ ਪੜਪੋਤੇ ਸਨ ਭਾਈ ਲੱਖੀ ਸ਼ਾਹ ਵਣਜਾਰਾ। ਬੜੀਆਂ ਸ਼ਹਾਦਤਾਂ ਪੀਤੀਆਂ ਉਹਨਾਂ ਨੇ। ਮੈਂ ਥੋੜ੍ਹੀ ਜਿਹੀ ਬੇਨਤੀ ਕਰਨੀ ਚਾਹਨਾ, ਉਸ ਪਰਿਵਾਰ ਨੇ ਕੀ ਕੀਤਾ? ਭਾਈ ਲੱਖੀ ਸ਼ਾਹ ਨਾਰਨੌਲ ਤੋਂ ਆਇਆ ਜੀ ਚੂਨੇ ਦੇ ਗੱਡੇ ਭਰ ਕੇ ਟਾਂਡੇ। ਯਮੁਨਾ ਦੇ ਕਿਨਾਰੇ ਭਾਈ ਲੱਖੀ ਸ਼ਾਹ ਜੀ ਆਪਣਾ ਟਾਂਡਿਆਂ ਦਾ ਕਾਫਲਾ ਰੋਕ ਕੇ ਆਰਾਮ ਕਰ ਰਹੇ ਸਨ ਜੀ। ਇੱਥੋਂ ਫਿਰ ਕੂਚਾ ਦਿਲਵਾਲੀ ਤੋਂ Sikh ਗਏ। ਉਹਨਾਂ ਨੇ ਜਾ ਕੇ ਉਹਦੇ ਤਿੰਨ ਪੁੱਤਰ ਸਨ ਕੋਲ, ਭਾਈ ਨਗਾਈਆ, ਭਾਈ ਹੇਮਾ ਤੇ ਭਾਈ ਹਾੜੀ। ਇਹਨਾਂ ਨੂੰ ਨੋਟ ਕਰਿਓ, ਇਹ ਨਾਲ ਪੁੱਤਰ ਨਾਲ ਸਨ ਤਿੰਨ। ਚੌਥਾ ਭਾਈ ਲੱਖੀ ਸ਼ਾਹ, ਉਹਨਾਂ ਨੇ ਜਾ ਕੇ ਉਠਾ ਕੇ ਕਿਹਾ ਕਿ ਲੱਖੀ ਸ਼ਾਹ ਨੂੰ Sikh ਸੀ ਜੀ ਗੁਰਦੇਵ ਦਾ। ਉਂਝ ਮੈਂ ਬੇਨਤੀ ਕਰਾਂ, ਇਹ ਭਾਈ ਮੱਖਣ ਸ਼ਾਹ ਦੇ ਬਹੁਤ ਨੇੜੇ ਸੀ, ਇਹ ਵੀ ਇਹ ਉਹਨਾਂ ਦੇ ਜਹਾਜ਼ਾਂ ਦੀ ਵਰਤੋਂ ਕਰਦਾ ਰਿਹਾ। ਇੱਕ ਹੋਰ ਬੇਨਤੀ ਕਰਾਂ, ਭਾਈ ਲੱਖੀ ਸ਼ਾਹ ਦੀ ਬੇਟੀ ਹੀ, ਇਹ ਤੁਹਾਨੂੰ ਪਤਾ ਹੀ ਹੋਣਾ, ਭਾਈ ਮਨੀ ਸਿੰਘ ਨਾਲ ਵਿਆਹੀ ਹੋਈ ਹੈ, ਜਿਸ ਦੀ ਕੁੱਖ ਚੋਂ ਦੋ ਸੌ ਬਾਰਾਂ ਪੁੱਤਰਾਂ ਨੇ ਜਨਮ ਲਿਆ। ਫਿਰ ਅਰਜ਼ ਹੈ, ਇਹ ਵਾਹਿਗੁਰੂ ਜੀ, ਇਹ ਭਾਈ ਲੱਖੀ ਸ਼ਾਹ ਦੀ ਬੇਟੀ ਭਾਈ ਮਨੀ ਸਿੰਘ ਨਾਲ, ਅੱਗੇ ਭਾਈ ਮਨੀ ਸਿੰਘ ਦੇ ਬੇਟੇ ਜਿਹੜੇ ਨੇ ਉਹ ਸ਼ਹੀਦ ਹੋਏ। ਭਾਈ ਮਨੀ ਸਿੰਘ ਹੁਣੀ ਬਾਰਾਂ ਭਰਾ ਨੇ ਤੇ ਗੁਰਮੁਖੋ ਯਾਦ ਰੱਖਿਓ, ਸਿਰਫ ਅਰਮ- ਅਮਰ ਚੰਦ ਬੁਖਾਰ ਚੜ੍ਹ ਕੇ ਪੂਰੇ ਹੋਏ ਸਨ। ਭਾਈ ਦਿਆਲਾ ਜੀ ਸ਼ਹੀਦ ਕੀਤੇ, ਭਾਈ ਮਨੀ ਸਿੰਘ ਦੇ ਵੱਡੇ ਭਰਾ ਨੇ ਭਾਈ ਦਿਆਲ ਦਾਸ ਜੀ। ਭਾਈ ਲੱਖੀ ਸ਼ਾਹ ਉਹਨੂੰ ਦੱਸਿਆ ਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਕਰ ਦਿੱਤੇ ਗਏ। ਕਹਿੰਦੇ ਰਾਜ ਸਲਾਹ ਹੁਣ ਕਰਨਾ ਇਹ ਵੇ ਕਿ ਮਹਾਰਾਜ ਦਾ ਧੜ ਪਿਆ ਹੈ, ਸੀਸ ਹੈ। ਮੈਂ ਫਿਰ ਬੇਨਤੀ ਕਰਕੇ ਲੱਗਾ, ਮੈਂ ਥੋੜਾ ਜਿਹਾ ਹਟ ਕੇ ਗੱਲ ਕਰਨਾ ਪਿਆ, ਨਾ ਸਮਝੋ ਵੀ ਸੀਸ ਤਾਂ ਝੋਲੀ 'ਚ ਪੈ ਗਿਆ, ਇਸ ਤਰ੍ਹਾਂ ਹੋ ਗਿਆ। ਨਹੀਂ ਪਿਆਰਿਓ, ਹਨੇਰਾ ਗਰਦ ਜ਼ਰੂਰ ਆਇਆ। ਭਾਈ ਲੱਖੀ ਸ਼ਾਹ ਉਸੇ ਵੇਲੇ ਉੱਠਿਆ, ਕਹਿੰਦਾ ਹੁਣ ਕਰੀਏ ਕੀ? ਕਹਿਣ ਲੱਗੇ ਆਪਾਂ ਸੇਵਾ ਲਈਏ। ਆਏ ਦਿੱਲੀ ਦੇ ਸਿੱਖਾਂ ਦੀ ਸੇਵਾ ਛੋਟੀ ਗੱਲ ਨਹੀਂ, ਸਿਰ ਤਲੀ ਤੇ ਰੱਖ ਕੇ ਧੜ ਚੁੱਕਣਾ ਹੈ। ਸੇਵਾ ਕੀ ਲਈਏ? ਲੱਖੀ ਸ਼ਾਹ ਕਹਿੰਦੇ ਨੇ ਮੈਨੂੰ ਸਤਿਗੁਰੂ ਤਾਕਤ ਦੇ, ਵੈਰਾਗ ਚਾਹੇ ਮੈਂ ਸਤਿਗੁਰਾਂ ਦਾ ਘਰ ਲਿਜਾ ਕੇ ਧੜ ਸੰਸਕਾਰ ਕਰ ਦਿਆਂ। ਭਾਈ ਜੈਤਾ, ਭਾਈ ਜੈਤਾ ਜੀ, ਭਾਈ ਉਦਾ ਰਠੌਰ ਜੀ ਤੇ ਭਾਈ ਨਾਨੂ ਜੀ, ਇਹ ਤਿੰਨਾਂ ਨੇ ਕਿਹਾ ਸਾਨੂੰ ਤੁਸੀਂ ਸੇਵਾ ਦਿਓ, ਅਸੀਂ ਸਤਿਗੁਰਾਂ ਦਾ ਸੀਸ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਜਾਵਾਂਗੇ। ਇਹ ਫਿਰ ਸਾਰੇ ਇਕੱਠੇ ਹੋਏ ਜੀ। ਗੱਡਿਆਂ ਦਾ ਗੱਡੇ ਸਵੇਰੇ ਹੋਣੇ ਸਨ ਟਾਂਡਾ, ਉਹਨਾਂ ਰਾਤ ਨੂੰ ਤੋਰ ਦਿੱਤੇ। ਭੀੜ ਸੀ, ਲੋਕ ਜਿਹੜੇ ਸਿਪਾਹੀ ਸਨ ਉਹਨੂੰ ਘਲਾ ਰਹੇ ਸਨ। ਕਿਹਾ ਜਾਂਦਾ ਹੈ ਕਿ ਭਾਈ ਲੱਖੀ ਸ਼ਾਹ, ਉਹਦਾ ਬੇਟਾ ਭਾਈ ਨਗਾਈਆ ਜੀ, ਭਾਈ ਹੇਮਾ ਜੀ ਤੇ ਭਾਈ ਹਾੜੀ ਜੀ, ਤਿੰਨ ਪੁੱਤਰ ਤੇ ਚੌਥੇ ਭਾਈ ਲੱਖੀ ਸ਼ਾਹ, ਇਹਨਾਂ ਨੇ ਫਿਰ ਸੱਚੀ ਸਰਕਾਰ ਦਾ ਧੜ ਚੁੱਕਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਚੁੱਕਿਆ, ਰੂੰ ਦੇ ਵਿੱਚ ਲਪੇਟਿਆ ਜੀ ਉਹਨਾਂ ਨੇ। ਸੰਗਤ ਜੀ ਉੱਥੋਂ ਫਿਰ ਸਿੱਧਾ, ਇਹਨੂੰ ਰਾਇਸੀਨਾ ਕਹਿੰਦੇ ਸਨ, ਸਿੱਧਾ ਲੈ ਕੇ ਭਾਈ ਸਾਹਿਬ ਆਪਣੇ ਘਰ ਨੂੰ ਆਏ। ਉਧਰੋਂ ਸੀਸ ਚੁੱਕ ਕੇ ਭਾਈ ਜੈਤਾ ਜੀ, ਭਾਈ ਉਦਾ ਜੀ ਤੇ ਭਾਈ ਨਾਨੂ ਜੀ, ਮੈਂ ਤਿਵੇਂ ਤਾਂ ਹੀ ਨਾਂ ਲੈ ਰਿਹਾ ਕਿ ਇਹਨਾਂ ਨੂੰ ਵੀ ਸਾਢੇ ਤਿੰਨ ਸੌ ਸਾਲ ਬਾਅਦ ਯਾਦ ਕੀ ਵੀ ਕਿੰਨਾ ਕਿੰਨਾ ਸੇਵਾ ਕੀਤੀ। ਜਦੋਂ ਇਹ ਸੀਸ ਲੈ ਕੇ ਤੁਰੇ ਆ ਸੰਗਤ ਜੀ, ਇੱਕ ਭਾਈ ਤੁਲਸੀਆ ਸੀ ਜੀ, ਜਿਹੜੇ ਸੰਸਕਾਰ ਵੀ ਸਾਰੇ ਆਏ। ਉੱਥੋਂ ਫਿਰ ਭਾਈ ਲੱਖੀ ਸ਼ਾਹ ਜੀ, ਲੈ ਕੇ ਸਤਿਗੁਰਾਂ ਦਾ ਧੜ ਚੋਂ ਚੱਲਿਆ। ਇਹਦਾ ਮਤਲਬ ਉਹ ਧੜ ਲੈ ਕੇ ਜਦੋਂ ਚੱਲਿਆ, ਰਾਤ ਕਾਫੀ ਨਿਕਲ ਚੁੱਕੀ, ਹਨੇਰੇ ਚੁੱਕਿਆ। ਆਹ ਜਿਹੜਾ ਰਕਾਬਗੰਜ ਹੈ, ਅਸਲ ਵਿੱਚ ਇਹ ਅਸਤਬਲ ਹੁੰਦਾ ਸੀ ਜੀ, ਇਹਨੂੰ ਵਿਦਵਾਨ ਵੈਸੇ ਕਹਿੰਦੇ ਨੇ ਰਕਾਬ ਘੋੜਿਆਂ ਦੇ ਵਰਦੇ ਹਨ, ਇੱਥੇ ਢੇਰ ਲੱਗਾ ਰਕਾਬ ਕਹਿੰਦੇ। ਇੱਥੇ ਭਾਈ ਸਾਹਿਬ ਆਏ, ਇਹਨਾਂ ਨੇ ਫਿਰ ਜਿਸ ਸਥਾਨ ਤੇ ਤੁਸੀਂ ਬੈਠੇ ਹੋ, Sikh ਲਈ ਸਭ ਤੋਂ ਵੱਡਾ ਗੁਰੂ ਹੈ, ਛੋਟਾ ਬੰਦਾ ਨਹੀਂ। ਮੈਂ ਤੁਹਾਨੂੰ ਇੱਕ ਦੋ ਬੇਨਤੀਆਂ 'ਚ ਹੋਰ ਕਰਨੀਆਂ। ਇਹ ਸਿੱਖਾਂ ਨੂੰ ਕੀ ਅਸੀਸਾਂ ਦਿੱਤੀਆਂ ਗੁਰੂ ਗੋਬਿੰਦ ਸਿੰਘ, ਮੇਰਾ ਸੱਚੀ ਪੜ੍ਹ ਕੇ ਹਿਸਟਰੀ ਬਹੁਤ ਮਾਈਂਡ ਚੇਂਜ ਹੋਇਆ ਇਸ ਗੱਲ। ਭਾਈ ਲੱਖੀ ਸ਼ਾਹ ਨੇ ਮਹਾਰਾਜ ਦਾ ਧੜ ਰੱਖਿਆ ਘਰ, ਸੀਸ ਨਹੀਂ, ਜਿੱਥੇ ਤੁਸੀਂ ਦਰਸ਼ਨ ਕਰਦੇ ਹੋ, ਇੱਥੇ ਫਿਰ ਇਹਨਾਂ ਆਪਣੇ ਘਰ ਨੂੰ ਅੱਗ ਲਾ। ਅੱਗ ਪਤਾ ਕਦੋਂ ਲਾਈ? ਦਿਨ ਚੜ੍ਹਨ ਦੇ ਵਿੱਚ ਅੱਧੀ ਘੜੀ ਰਹਿ ਗਈ। ਇਹਦਾ ਮਤਲਬ ਸਾਢੇ ਬਾਰਾਂ ਮਿੰਟ ਅਜੇ ਹਨੇਰਾ ਸੀ, ਜੋ ਸਾਡੇ ਪੁਰਾਣਾ ਲਿਖਤਾਂ ਨੇ ਜੀ, ਉਹ ਤਕਰੀਬਨ ਹਜ਼ੂਰ ਦੀ ਸ਼ਹਾਦਤ ਤੋਂ ਬਾਅਦ ਲਿਖੀਆਂ ਪੱਟ ਵਈਆਂ ਕੋਈ ਅੱਧੀ ਘੜੀ, ਇਹਦਾ ਮਤਲਬ ਬਾਰਾਂ ਸਾਢੇ ਬਾਰਾਂ ਮਿੰਟ ਅਜੇ ਲੋ ਲੱਗਣ ਚ ਨੇ। ਭਾਈ ਲੱਖੀ ਸ਼ਾਹ ਨੇ ਆਪਣੇ ਘਰ ਨੂੰ ਅੱਗ ਲਾ। ਭਾਂਬੜ ਮਲ ਉੱਠੇ, ਮੱਚ ਉੱਠੇ, ਕਈਆਂ ਦੇਖਿਆ, ਪਰ ਇੱਕੋ ਗੱਲ ਕਹੀ, ਮੇਰੇ ਘਰ ਨੂੰ ਅੱਗ ਲੱਗ ਗਈ ਹੈ। ਨਹੀਂ ਭਾਈ ਲੱਖੀ ਸ਼ਾਹ, ਲੋਕ ਕਹਿੰਦੇ ਸਨ ਭਾਈ ਲੱਖੀ ਸ਼ਾਹ ਦਾ ਘਰ ਸੜ ਕੇ ਰਾਖ ਹੋ ਗਿਆ ਹੈ। ਨਹੀਂ, ਭਾਈ ਲੱਖੀ ਸ਼ਾਹ ਦਾ ਘਰ ਸੜ ਕੇ ਆਬਾਦ ਹੋ। ਸੀਸ ਚੁੱਕ ਕੇ ਭਾਈ ਜੈਤਾ ਜੀ ਤੁਰੇ, ਭਾਈ ਊਦਾ ਜੀ, ਭਾਈ ਨਾਨੂ ਜੀ, ਇਹ ਤਿੰਨੇ ਜਦੋਂ ਚੱਲਦੇ ਆ ਭਾਈ ਸੰਗਤ ਜੀ, ਜਿਸ ਦਿਨ ਸਤਿਗੁਰਾਂ ਦਾ ਇੱਥੋਂ ਸੀਸ ਲੈ ਕੇ ਭਾਈ ਜੈਤਾ ਜੀ ਤੁਰੇ, ਕੋਈ ਸੱਜਣ ਸੈਨ ਸੈਣੀ ਸੋਨੀਪਤ ਕਹਿੰਦੇ ਆ, ਉਹਨਾਂ ਨੇ ਪਹਿਲਾ ਪੜਾਅ ਬਾਗਪਟ ਕੀਤਾ। ਬਾਗਪਟ ਤੋਂ ਬਾਅਦ ਤਰਾਵੜੀ ਗਏ, ਉਸ ਦਿਨ ਮੈਂ ਸਾਰੀ ਕਥਾ ਕਰਾਂਗਾ ਜੀ। ਤਰਾਵੜੀ ਤੋਂ ਬਾਅਦ ਅੰਬਾਲੇ ਗਏ, ਇੱਕ ਨਦੀ ਪਾਰ ਕੀਤੀ, ਉੱਥੇ ਵੀ ਸਥਾਨ ਹੈ। ਅੰਬਾਲੇ ਤੋਂ ਬਾਅਦ ਨਾਭਾ ਸਾਹਿਬ, ਨਾਭਾ ਸਾਹਿਬ ਤੋਂ ਬਾਅਦ ਬਿਬਾਨਗੜ੍ਹ, ਕੀਰਤਪੁਰ ਸਾਹਿਬ, ਕੀਰਤਪੁਰ ਸਾਹਿਬ ਫਿਰ ਗੁਰੂ ਗੋਬਿੰਦ ਰਾਏ ਆਪਣੇ ਪਿਤਾ ਦਾ ਸੀਸ ਲੈਣ ਬਾਅਦ। ਸੰਗਤ ਜੀ, ਨੌ ਸਾਲ ਦੀ ਉਮਰ ਹੈ, ਪਿਤਾ ਦਾ ਸੀਸ ਜਦੋਂ ਭਾਈ ਜੈਤਾ ਜੀ ਨੇ ਹਜ਼ੂਰ ਦੇ ਹੱਥਾਂ ਤੇ ਰੱਖਿਆ ਹੋਵੇ, ਗੱਲ ਕਰਨੀ ਬੜੀ ਸੌਖੀ ਹੈ, ਇਹ ਕੋਈ ਕਹਾਣੀ ਨਹੀਂ। ਜਦੋਂ ਉਹ ਸੀਸ ਹੱਥਾਂ ਤੇ ਰੱਖਿਆ ਹੋਵੇਗਾ, ਇਹਨਾਂ ਹਿਰਦੇ ਤੋਂ ਪਿਆਰ ਉਛਾਲਾਂ ਮਾਰਿਆ, ਜਿਨ੍ਹਾਂ ਨੂੰ ਲੋਕ ਨੀਚ ਕਰਮੀ ਕਹਿੰਦੇ ਸਨ, ਘੁੱਟ ਕੇ ਸੀਨੇ ਨਾਲ ਲਾ ਕੇ ਰੰਗਰੇਟੇ, ਗੁਰੂ ਕੇ ਬੇਟੇ ਸਦਾ ਪੰਥ ਸੰਗ ਸਮੇਟੇ। ਇੱਥੇ ਭਾਈ ਲੱਖੀ ਸ਼ਾਹ ਵਣਜਾਰਾ ਉਹਨਾਂ ਨੇ ਸੰਸਕਾਰ ਕੀਤਾ ਜੀ। ਫਿਰ ਭਾਈ ਲੱਖੀ ਸ਼ਾਹ ਇੱਥੋਂ ਅਨੰਦਪੁਰ ਸਾਹਿਬ ਗਏ। ਬਹੁਤ ਘੱਟ ਪਤਾ ਹੋਣਾ ਜੀ ਮੇਰਾ ਖਿਆਲ। ਇਹ ਜਿਹੜੀਆਂ ਅਸਥ ਇੱਥੇ ਪਏ ਨੇ ਨਾ ਜੀ, ਕੁਝ ਹਿੱਸਾ ਫਿਰ ਭਾਈ ਸਾਹਿਬ ਇੱਥੋਂ ਲੈ ਕੇ ਅਨੰਦਪੁਰ ਸਾਹਿਬ ਗਏ, ਸਾਰੇ ਨਹੀਂ। ਉਹ ਅੱਜ ਵੀ ਇੱਥੇ ਤੁਹਾਨੂੰ ਪਤਾ ਹੀ ਸਰਬਲੋਹ ਦੀ ਗਾਗਰ ਵੀ ਸੀ। ਇੱਥੋਂ ਫਿਰ ਜਦੋਂ ਭਾਈ ਲੱਖੀ ਸ਼ਾਹ ਉੱਥੇ ਗਏ, ਉੱਥੇ ਭਾਈ ਲੱਖੀ ਸ਼ਾਹ ਨੇ ਦੱਸਿਆ, ਮਹਾਰਾਜ ਜੀ ਇਸ ਤਰ੍ਹਾਂ ਇਸ ਤਰ੍ਹਾਂ ਵਾਪਰਿਆ, ਮੈਂ ਇਸ ਤਰ੍ਹਾਂ ਧੜ ਦਾ ਸੰਸਕਾਰ ਕੀਤਾ, ਸੀਸ ਦਾ ਸੰਸਕਾਰ ਗੁਰਦੇਵ ਕਰ ਚੁੱਕੇ ਨੇ। ਭਾਈ ਲੱਖੀ ਸ਼ਾਹ ਨੇ ਜਦੋਂ ਜਾ ਕੇ ਦੱਸਿਆ ਕਿ ਮੈਂ ਧੜ ਦਾ ਸੰਸਕਾਰ ਕੀਤਾ, ਕਿਹਾ ਜਾਂਦਾ ਗੁਰੂ ਗੋਬਿੰਦ ਰਾਏ ਜੀ ਨੇ ਭਾਈ ਲੱਖੀ ਸ਼ਾਹ ਦੀ ਬਾਂਹ ਪਕੜੀ, ਆਪਣੇ ਆਸਣ ਤੇ ਬਿਠਾ ਕੇ ਇੱਕੋ ਦਮ ਗਲਵੱਕੜੀ ਵਿੱਚ ਲੈ ਕੇ ਲੱਗੇ, ਧੰਨ ਸਿੱਖੀ, ਧੰਨ ਸਿੱਖੀ। ਤੀਜਾ ਸ਼ਬਦ ਕਿਹਾ ਧੰਨ ਸਿੱਖੀ। ਭਾਈ ਲੱਖੀ ਸ਼ਾਹ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਗਏ। ਫਿਰ ਅਗਲਾ ਸਵਾਲ ਸੀ, ਸਤਿਗੁਰਾਂ ਪੁੱਛਿਆ ਉਹਨਾਂ ਸਿੱਖਾਂ ਦੇ ਸਰੀਰ ਦਾ ਕੀ ਬਣਿਆ? ਕੱਲ ਵੀ ਕਿਸੇ ਸਵਾਲ ਕੀਤਾ ਸੀ ਜੀ ਕਿ ਉਹਨਾਂ ਸਿੱਖਾਂ ਦੇ ਸੰਸਕਾਰ ਕਿਵੇਂ ਹੋਏ। ਚਲੋ ਜਿੰਨੀ ਕੁ ਮੈਨੂੰ ਖੋਜ ਕਰਕੇ ਗੱਲ ਮਿਲੀ, ਬਾਕੀ ਤਾਂ ਚਲੋ ਕਮੇਟੀ ਸਾਰੇ ਆਪਾਂ ਉਪਰਾਲਾ ਕਰੀਏ। ਇਹ ਦੋ ਦਿਨ ਸਰੀਰ ਬਾਹਰ ਪੈ ਰਹੇ, ਚੀਰੇ ਹੋਏ ਟੁਕੜੇ ਦੋਨੋਂ, ਉਬਲਿਆ ਹੋਇਆ ਸਰੀਰ ਤੇ ਅੱਧ ਸੜਿਆ ਸੀ ਜੀ, ਪੂਰਾ ਨਹੀਂ ਸੀ ਸੜਿਆ ਸਰੀਰ ਭਾਈ ਮਤੀ ਦਾਸ ਜੀ ਦਾ। ਰੂੰ ਕਿੰਨਾ ਕੁ ਸੜ ਸਕਦਾ ਜੀ, ਚਰਬੀ ਕੋਈ ਟਹੀ ਸੀ। ਉੱਥੇ ਫਿਰ ਕਿਹਾ ਜਾਂਦਾ ਹੈ ਭਾਈ ਲੱਖੀ ਸ਼ਾਹ ਤੇ ਗੁਰੂ ਕੀਆਂ ਸਾਖੀਆਂ 'ਚ ਲਿਖਿਆ ਹੈ, ਇੱਕ ਭਾਈ ਗੁਰਦਿੱਤਾ ਜੀ ਸਨ, ਆਪ ਨੂੰ ਪਤਾ ਹੋਣਾ, ਬਾਬਾ ਬੁੱਢਾ ਜੀ ਦੇ ਅੰਸ਼ ਬੰਸ ਵਿੱਚੋਂ ਉਹ ਭਾਈ ਗੁਰਦਿੱਤਾ ਜੀ ਹਜ਼ੂਰ ਦੇ ਨਾਲ ਆਏ ਸਨ ਤੇ ਉਹਨਾਂ ਕਿਹਾ ਸੀ ਮਹਾਰਾਜ ਜੀ ਮੈਂ ਇਹੋ ਜਿਹਾ ਦਰਦਨਾਕ ਸਾਕਾ ਕਿਵੇਂ ਦੇਖ ਸਕਣਾ। ਫਿਰ ਭਾਈ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਨਹੀਂ ਕਹਿ ਰਿਹਾ, ਭਾਈ ਗੁਰਦਿੱਤਾ ਜੀ ਅਕਾਲ ਚਲਾਣਾ ਕਰ ਗਏ ਤੇ ਉੱਥੇ ਲਿਖਿਆ ਦਿੱਲੀ ਕੇ ਸਿੱਖਾਂ ਨੇ ਭਾਈ ਗੁਰਦਿੱਤਾ ਕਾ ਸੰਸਕਾਰ ਜਮਨਾ ਕੇ ਕਿਨਾਰੇ ਕੀਆ ਤੇ ਨਾਲ ਲਿਖਿਆ ਭੋਗਲਪੁਰ। ਅਗਲੀ ਗੱਲ ਜਿਹੜਾ ਸਾਡੀ ਤਵਾਰੀਖ ਕਹਿੰਦੀ ਸੰਸਕਾਰ ਕਿੱਥੇ ਹੋਇਆ, ਗੁਰੂ ਕੀਆਂ ਸਾਖੀਆਂ ਕਿਤਾਬ ਹੈ ਜੀ, ਪ੍ਰੋਫੈਸਰ ਪਿਆਰਾ ਸਿੰਘ ਪਦਮ ਦੀ ਐਡਿਟ ਕੀਤੀ, ਸਮਾਂ ਮਿਲਿਆ ਤੇ ਪੜ੍ਹਿਓ ਜਰੂਰ, ਪੁਰਾਤਨ ਬੋਲੀ ਹੈ। ਉਹ ਕਹਿੰਦੇ ਇਹਨਾਂ ਤਿੰਨਾਂ ਸਿੱਖਾਂ ਦੇ ਸਰੀਰ ਜਮਨਾ ਦੇ ਕਿਨਾਰੇ ਭੋਗਲ ਉੱਥੇ ਸੰਸਕਾਰ ਕੀਤਾ ਗਿਆ ਜਿੱਥੇ ਭਾਈ ਗੁਰਦਿੱਤਾ ਜੀ ਦਾ ਸੰਸਕਾਰ। ਉਹ ਫਿਰ ਦੱਸਿਆ ਗਿਆ ਮਹਾਰਾਜ ਜੀ ਕਿ ਉੱਥੇ ਸੰਸਕਾਰ ਕੀਤਾ ਗਿਆ। ਯਾਦ ਰੱਖਿਓ ਦਿੱਲੀ ਦੇ ਸਿੱਖਾਂ ਨੇ ਭਾਈ ਲੱਖੀ ਸ਼ਾਹ ਨੇ ਧੜ ਦਾ ਸੰਸਕਾਰ ਕੀਤਾ ਹੈ, ਦਿੱਲੀ ਦੇ ਸਿੱਖਾਂ ਨੇ ਫਿਰ ਤਿੰਨਾਂ ਸਿੱਖਾਂ ਦੇ ਸਰੀਰ ਦਾ ਸੰਸਕਾਰ। ਜਦੋਂ ਸਤਿਗੁਰੂ ਨੇ ਸਾਰਾ ਕੁਝ ਸੁਣਿਆ ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਰਸਨਾ ਤੋਂ ਜੋ ਆਵਾਜ਼ ਨਿਕਲੀ ਉਹਨੂੰ ਹਰ ਗੁਰਦੁਆਰੇ ਤੁਸੀਂ ਦਿੱਲੀ ਪੜ੍ਹਦੇ ਹੋ ਕਿ ਤਿਲਕ ਜੰਝੂ ਰਾਖਾ ਪ੍ਰਭ ਤਾ ਕਾ। ਤਿਲ ਤਿਲਕ ਤੇ ਥੋੜੇ ਜਿਹੇ ਮੈਂ ਦੇ ਅਰਥ ਕਰ ਜਾਂਦਾ ਜੀ, ਥੋੜੇ ਧਿਆਨ ਨਾਲ ਸੁਣਿਓ। ਤਿਲਕ ਤੇ ਜੰਝੂ ਦੇ ਰਾਖੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ। ਹੁਣ ਚਲੋ ਇਹ ਵੀ ਮਸਲਾ ਵੀ ਹਿੰਦ ਕੀ ਚਾਦਰ, ਧਰਮ ਕੀ ਚਾਦਰ ਕਿ ਸ੍ਰਿਸ਼ਟੀ ਕੀ ਚਾਦਰ। ਹਾਂਜੀ ਯਾਦ ਰੱਖਿਓ ਐਵੇਂ ਇਸ ਪਾਸੇ ਨਾ ਪਿਆ ਕਰੀਏ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਲੱਖੀ ਸ਼ਾਹ ਤੋਂ ਸੁਣਨ ਤੋਂ ਬਾਅਦ ਉਸ ਕਿਤਾਬ 'ਚ ਲਿਖਿਆ ਧੰਨ ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ, ਮੈਂ ਪ੍ਰੂਫ ਹੈ ਮੇਰੇ ਕੋਲ। ਭਾਈ ਸੈਨਾਪਤ ਜੀ ਲਿਖਦੇ ਨੇ ਸ੍ਰਿਸ਼ਟ ਕੀ ਚਾਦਰ, ਪਰ ਯਾਦ ਰੱਖਿਓ ਤਿਲਕ ਜੰਝੂ ਦਾ ਜ਼ਿਕਰ ਜ਼ਰੂਰ ਕੀਤਾ ਹੈ, ਕੋਈ ਸ਼ੱਕ ਨਹੀਂ। ਤਿਲਕ ਜੰਝੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕਲੂ ਮੈਂ ਸਾਕਾ, ਕਿੱਡਾ ਵੱਡਾ ਸਾਕਾ ਕੀਤਾ। ਤਿਲਕ ਤੇ ਜੰਝੂ ਦੇ ਰਖਵਾਲੇ ਨੇ ਗੁਰੂ ਤੇਗ ਬਹਾਦਰ ਜੀ। ਉੱਥੇ ਸ਼ਬਦ ਮਹਾਰਾਜ ਨੇ ਜਿਹੜਾ ਵਰਤਿਆ ਏਡੀ ਸ਼ਰਧਾ ਵਾਲਾ ਸ਼ਬਦ, ਉਹ ਸ਼ਬਦ ਹੈ ਪ੍ਰਭ, ਤੇਗ ਬਹਾਦਰ ਨਹੀਂ ਲਿਖਿਆ। ਤਿਲਕ ਜੰਝੂ ਰਾਖਾ ਪ੍ਰਭ ਸ਼ਬਦ ਹੈ, ਪ੍ਰਭ ਸ਼ਬਦ ਹੈ, ਗੁਰੂ ਤੇਗ ਬਹਾਦਰ ਸਾਹਿਬ ਨਹੀਂ, ਕਿ ਪ੍ਰਭੂ ਦਾ ਸਾਕਾਰ ਰੂਪ ਗੁਰੂ ਤੇਗ ਬਹਾਦਰ ਸਾਹਿਬ ਜੀ। ਤਿਲਕ ਜੰਝੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ। ਯਾਦ ਰੱਖਿਓ ਸਾਧਨ ਸ਼ਬਦ ਜਿਹੜਾ ਹੈ ਇਹ ਫਿਰ ਹਿੰਦੁਸਤਾਨ ਦੀ ਹੱਦ ਤੋਂ ਅੱਗੇ ਨਿਕਲ ਜਾਂਦਾ, ਕੱਲਾ ਹਿੰਦ ਨਹੀਂ। ਸਾਧੂ ਪੁਰਖਾਂ ਲਈ, ਧਰਮੀ ਪੁਰਖਾਂ ਲਈ ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਜਪਜੀ ਸਾਹਿਬ ਪੜ੍ਹਿਆ ਹੈ, ਪਰ ਮੁਖ ਤੋਂ ਹਾਏ ਸੀ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਮੈਂ ਸਿਰ ਦੇ ਪਿਛਲੇ ਸਾਲ ਅਰਥ ਕਰਕੇ ਗਿਆ ਸਾਂ, ਅਰਬੀ ਦਾ ਸ਼ਬਦ ਹੈ ਸਿਰ, ਅਸੀਂ ਸਿਦਕ ਅਰਥ ਕਰਨੇ, ਠੀਕ ਇਹ ਵੀ ਕੀਤੇ ਨੇ। ਸਿਰ ਦਾ ਅਰਥ ਹੈ ਕਿ ਜਿਹੜੀ ਆਤਮਾ ਪਰਮਾਤਮਾ ਵਿੱਚ ਅਭੇਦ ਹੋ ਜਾਏ, ਇਉਂ ਕਹਿ ਲੋ ਜਿਉ ਜਲ ਮੈਂ ਜਲਾਇ ਖਟਾਨਾ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਅਭੇਦ ਹੋਏ ਨੂੰ ਮੌਤ ਦਾ ਡਰਾਵਾ ਦੇ ਕੇ ਕਹਿਣ ਸਾਨੂੰ ਦੱਸ ਉਹ ਅਭੇਦਤਾ ਕੀ ਹੈ। ਕਹਿਣ ਲੱਗੇ ਮੌਤ ਸਵੀਕਾਰ ਕਰ ਲਈ ਪਰ ਅੰਦਰ ਦੀ ਰੂਹਾਨੀਅਤ ਦਾ ਰਾਜ ਨਹੀਂ ਦਿੱਤਾ। ਫਿਰ ਅਰਜ਼ ਹੈ ਤਿਲਕ ਜੰਝੂ ਰਾਖਾ ਪ੍ਰਭ ਤਾਕਾ ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ। ਮੈਂ ਥੋੜੇ ਜਿਹਾ ਅਰਥ ਇਹ ਵੀ ਕਰ, ਇਤੀ ਇਤੀ ਪਿਛਲੇ ਸਾਲ ਵੀ ਕੀਤੇ ਸਨ ਜੀ, ਚਲੋ ਤਾਜ਼ਾ। ਇਤੀ ਸੰਸਕ੍ਰਿਤ ਦਾ ਸ਼ਬਦ ਹੈ, ਇਹਦਾ ਵੈਸੇ ਲਫ਼ਜ਼ੀ ਅਰਥ ਹੈ ਜੀ ਸਮਾਪਤੀ, ਖਤਮ, ਦਾ ਐਂਡ। ਇਤੀ ਜਿਨ ਕਰੀ, ਇਤੀ ਫਿਰ ਇਦੋਂ ਵੱਡਾ ਸ਼ਬਦ ਕਿਸੇ ਕੋਲ ਨਹੀਂ ਜੋ ਗੁਰੂ ਗੋਬਿੰਦ ਸਿੰਘ ਜੀ ਵਰਗੇ ਲੱਖਾਂ ਵਿਦਵਾਨ ਪੈਦਾ ਹੋ ਜਾਣ, ਇਸ ਦੋਹਰੇ ਦੀ ਸ਼ਬਦਾਵਲੀ ਕਿਸੇ ਕੋਲ ਨਹੀਂ। ਇਤੀ, ਇਤੀ ਦਾ ਅਰਥ ਹੈ ਸਮਾਪਤੀ। ਇਹਦਾ ਮਤਲਬ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜੇ ਕੁਰਬਾਨੀ ਕਰ ਦਿੱਤੀ, ਇੱਥੇ ਹਿਸਟਰੀ ਸਮਾਪਤ ਹੋ ਗਈ। ਗੁਰੂ ਤੇਗ ਬਹਾਦਰ ਤੋਂ ਵੱਡੀ ਕੁਰਬਾਨੀ ਦੁਨੀਆ ਵਿੱਚ ਕੋਈ ਨਹੀਂ ਕਰ ਸਕਦਾ। ਨਾ ਇਤੀ ਨਹੀਂ, ਇਤੀ ਜਿਨ ਕਰੀ ਸੀਸ ਦਿਆ, ਇਤੀ ਕਰ ਦਿੱਤੀ ਜੀ, ਸਮਾਪਤ ਕਰ ਦਿੱਤੀ ਗੱਲ। ਸੀਸ ਦਿਆ ਪਰ ਸੀ ਨਾ ਉਚਰੀ ਧਰਮ ਹੇਤ। ਯਾਦ ਰੱਖਿਓ ਫਿਰ ਇਸ ਲਫ਼ਜ਼ ਨੂੰ, ਇਹ ਫਿਰ ਲਫ਼ਜ਼ ਇੱਕ ਕੌਮ ਨਾਲੋਂ ਵੱਖ ਕਰ ਦਿੰਦਾ। ਤਿਲਕ ਜੰਝੂ ਹੈ, ਪਰ ਇਹ ਸ਼ਬਦ ਦਾ ਫਿਰ ਵਿਸਤਾਰ ਕਰ ਦਿੱਤਾ, ਧਰਮ ਹੇਤ, ਧਰਮ ਦੀ ਚਾਦਰ ਨੇ, ਧਰਮ ਹੇਤ ਸਾਕਾ ਜਿਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ। ਨਾਟਕ ਚੇਟਕ ਕੀਏ ਕੁਕਾਜਾ, ਕਰਾਮਾਤਾਂ ਦਿਖਾਣੀਆਂ ਕੁਕਾਜ ਹੈ, ਪ੍ਰਭ ਲੋਗਨ ਕੈ ਆਵਤ ਲਾਜਾ। ਅਗਲੀ ਬੇਨਤੀ, ਠੀਕਰ ਫੋਰ ਦਲੀਸ ਸਿਰ, ਦਿੱਲੀ ਦੇ ਬਾਦਸ਼ਾਹ ਦੇ ਸਿਰ 'ਚ ਠੀਕਰਾ ਭੰਨ ਦਿੱਤਾ ਪਿਤਾ ਜੀ। ਪ੍ਰਭਪੁਰ ਕੀਆ ਪਿਆਨ, ਪਰਮਾਤਮਾ ਦੇ ਘਰ ਨੂੰ ਚਲੇ ਗਏ। ਤੇਗ ਬਹਾਦਰ ਸੀ ਕਿਰਿਆ, ਇਹ ਚਾਰ ਤਿੰਨ ਸ਼ਬਦ ਨੋਟ ਕਰਿਓ। ਵੱਡੋ ਸਾਕਾ, ਇਤੀ ਜਨ ਕਰੀ, ਸੀ ਨਾ ਉਚਰੀ, ਸਿਰ ਨਾ ਦਿਆ। ਇਹ ਸ਼ਬਦ ਤਾਂ ਕਈ ਕੀ ਦਿਨ ਦੀ ਵਿਆਖਿਆ, ਸਿਰ ਨਾ ਦਿਆ। ਅੱਗੇ ਮਹਾਰਾਜ ਕਹਿੰਦੇ ਨੇ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂੰ ਆਨ, ਇੱਥੇ ਸਮਾਪਤੀ ਹੈ, ਕੋਈ ਨਹੀਂ ਕਰ ਸਕਦਾ। ਤੇਗ ਬਹਾਦਰ ਸੀ ਕਿਰਿਆ ਕਰੀ ਕਰੀ ਨਾ ਕਿਨੂੰ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ ਹੈ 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 ਸਭ ਜਗ ਭਇਓ ਜੈ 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 ਸੁਰਲੋਕ, ਜੈ ਜੈਕਾਰ ਹੋਈ। ਐਸੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਸ੍ਰਿਸ਼ਟੀ ਦੀ ਚਾਦਰ, ਧਰਮ ਦੀ ਚਾਦਰ, ਲੋੜਵੰਦਾਂ ਦੀਆਂ ਬਾਹਾਂ ਪਕੜਨ ਵਾਲੇ। ਸੰਗਤ ਜੀ, ਉਸ ਸ਼ਹਾਦਤ ਨੇ ਬੜੀ ਵੱਡੀ ਕ੍ਰਾਂਤੀ ਲਿਆਂਦੀ। ਇੱਥੇ ਬਗਾਵਤ ਉੱਠੀ। ਔਰੰਗਜ਼ੇਬ ਚੱਲ ਰਿਹਾ ਸੀ ਜਮਨਾ ਬੇੜੀ, Sikh ਨੇ ਵੱਟਾ ਮਾਰਿਆ। ਇੱਕ Sikh ਆਗਰੇ ਤਲਵਾਰ ਲੈ ਕੇ ਖੜਾ ਹੋ ਗਿਆ। ਇਹਦਾ ਮਤਲਬ ਇਹ ਸੀ ਭਾਵੇਂ ਉਹ ਗਿਣਤੀ 'ਚ ਘੱਟ ਸਨ, ਜਜ਼ਬੇ ਜਿਹੜੇ ਨੇ ਉਹ ਗਿਣਤੀ ਨਹੀਂ ਵੇਖਦੇ। ਜਦੋਂ ਗੁਰੂ ਵਰਤਣ ਲੱਗ ਜਾਏ ਉਦੋਂ ਗਿਣਤੀਆਂ ਮਿੰਤੀਆਂ ਛੁੱਟ ਜਾਂਦੀਆਂ ਨੇ। ਐਸੇ ਦੀਨ ਦਿਆਲ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਦਾ ਆਪਾਂ ਸਾਰਿਆਂ ਨੇ ਦਿਨ ਮਨਾਇਆ। ਤੇ ਇੱਕ ਸ਼ਬਦ ਕਹਿ ਕੇ ਮੈਂ ਬਸ, ਵੈਸੇ ਹੁਣ ਤਾਂ ਸਾਰੇ ਕਥਾਵਾਚਕ ਵੀਰੇ ਕਹਿੰਦੇ ਆ, ਤੇ ਮੈਂ ਕਹਿੰਦਾ ਹੁੰਨਾ ਕਿ ਸਾਡੇ ਨਾਲੋਂ ਨਾ ਇਹ ਕਲਾਕਾਰ ਚੰਗੇ ਆ ਕਈ, ਗੁੱਸਾ ਨਾ ਕਰਿਓ। ਇੱਕ ਕਲਾਕਾਰ ਦੂਜੇ ਨੂੰ ਕਹਿੰਦਾ ਮੈਂ ਤੇਰੇ ਤੋਂ ਬਹੁਤ ਕੁਝ ਸਿੱਖਿਆ। ਅਸੀਂ ਇੰਨੀ ਬੇਈਮਾਨੀ ਵਰਤਨੇ, ਜਿਹਨੇ ਲਿਖਿਆ ਹੁੰਦਾ ਉਹਦਾ ਨਾਂ ਨਹੀਂ ਲੈਂਦੇ। ਨਹੀਂ ਨਹੀਂ, ਇਹ ਸਿਆਣਪ ਨਹੀਂ ਹੁੰਦੀ। ਮੈਂ ਇੱਕ ਦਿਨ ਕਿਹਾ ਸੀ, ਇਹ ਗੁਰਦੇਵ ਸਿੰਘ ਮਾਨ ਸਨ ਇੱਕ ਰਾਈਟਰ, ਉਹਨਾਂ ਨੇ ਮਹਾਰਾਜ ਦੇ ਤਿੰਨ ਸੌ ਸਾਲਾਂ ਤੇ ਇੱਕ ਮਹਾਂਕਾਵਿ ਲਿਖਿਆ ਸੀ ਤੇਗ ਬਹਾਦਰ ਬੋਲਿਆ। ਕਮਾਲ ਦਾ ਮਹਾਂਕਾਵਿ ਹੈ ਪੜ੍ਹਨ ਵਾਲਾ, ਤੇਗ ਬਹਾਦਰ ਬੋਲਿਆ। ਉਹਦੇ ਵਿੱਚ ਉਹਨੇ ਤੇਗ ਲਫ਼ਜ਼ ਨੂੰ ਬੜਾ ਸ਼ਿੰਗਾਰਿਆ। ਤੇ ਮੈਂ ਪਿਛਲੇ ਦਿਨ ਕਿਹਾ, ਸਾਡੇ ਇੱਕ ਰੋਪੜ ਦੇ ਵਿਦਵਾਨ ਸਨ, ਚੜ੍ਹਾਈ ਕਰ ਗਏ ਕਵੀ ਸਨ ਜੀ, ਇਹ ਸ਼ਬਦ ਉਹਨਾਂ ਦੇ, ਸਾਡੇ ਕਿਸੇ ਕਥਾਵਾਚਕ ਦੇ ਨਹੀਂ, ਇਹ ਨਜ਼ਮ ਉਹਨਾਂ ਦੀ ਏ, ਤਰਲੋਕ ਸਿੰਘ ਗੁੰਚਾ ਦੀ। ਉਸ ਤੇ ਉਹਨਾਂ ਨੇ ਤੇਗ ਬਹਾਦਰ ਬੋਲਿਆ ਦੇ ਵਿੱਚੋਂ ਖਿਆਲ ਲੈ ਕੇ ਆਪਣੇ ਕੋਲੋਂ ਨਜ਼ਮ ਲਿਖੀ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਤੇ ਔਰੰਗਜ਼ੇਬ ਨੂੰ ਇਹ, ਗੁਰੂ ਤੇਗ ਬਹਾਦਰ ਸਾਹਿਬ ਤੇ ਔਰੰਗਜ਼ੇਬ ਦੀ ਗੱਲਬਾਤ ਕਰਾਂਦਿਆਂ ਕਿਹਾ, ਸ਼ਬਦ ਤੁਹਾਨੂੰ ਸਭ ਨੂੰ ਚੇਤੇ, ਕਿਉਂ ਬੜੀ ਪ੍ਰਚਲਿਤ ਹੋ ਚੁੱਕੀ ਹੈ। ਉਹ ਹੈ ਮੈਂ ਖਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ। ਮੇਰੀ ਫਿਰ ਬੇਨਤੀ ਹੈ, ਇਹਦੇ ਰਾਈਟਰ ਤਰਲੋਕ ਸਿੰਘ ਜੀ ਗੁੰਚਾ ਨੇ। ਪਹਿਲਾ ਤੇਗ ਬਹਾਦਰ ਬੋਲਿਆ ਗੁਰਦੇਵ ਸਿੰਘ ਮਾਨ ਦਾ ਮਹਾਂਕਾਵਿ ਹੈ, ਪੰਜਾਬੀ ਦੀਆਂ ਸਤਰਾਂ ਨੇ। ਉਹ ਕਹਿੰਦਾ, ਮਹਾਰਾਜ ਨੇ ਕਿਹਾ ਕੱਢ ਲੈ ਤੇਗ, ਮੈਂ ਮੈਂ ਤੇਗ ਬਹਾਦਰ ਹਾਂ, ਮੇਰੇ ਪਿਤਾ ਨੇ ਨਾਮ ਤੇਗ ਬਹਾਦਰ ਰੱਖਿਆ, ਉਹ ਦੋ ਤੇਗਾਂ ਪਾਉਂਦੇ ਸਨ। ਤੇ ਮਹਾਰਾਜ ਕਹਿੰਦੇ ਮੇਰੇ ਤੋਂ ਬਾਅਦ ਤੇਰੀ ਤੇਗ ਨੂੰ ਖੁੰਡੀ ਕਰਨ ਵਾਲਾ ਮੇਰਾ ਪੁੱਤਰ ਇਹੋ ਜਿਹੀ ਤੇਗ ਚਲਾਏਗਾ, ਤੇਰੀਆਂ ਸਾਰੀਆਂ ਤੇਗਾਂ ਦਾ ਭੋਗ ਪਾ ਦੇ। ਮੈਂ ਖਾਂ ਤੇਗ, ਮੈਂ ਖਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪੁਰਖ ਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਮਹਾਰਾਜ ਇਹ ਜਦੋਂ ਤੇਗ ਸ਼ਬਦ ਆਇਆ, ਸੁਣਿਓ ਜੀ, ਤੇਗ ਸ਼ਬਦ ਆਇਆ ਤੇ ਡਾਕਟਰ ਤਾਰਨ ਸਿੰਘ ਨੇ ਗੱਲ ਲਿਖੀ, ਕਹਿਣ ਲੱਗੇ ਤੇਗ ਬਹਾਦਰ ਸਨ, ਤੇਗ ਚਲਾਉਣ ਦੇ ਧਨੀ, ਤੇਗ ਖਾਣ ਦੇ ਧਨੀ, ਇਹੋ ਜਿਹੀ ਤੇਗ ਦੇ ਪੁੱਤਰ ਨੇ ਫਿਰ ਰੱਬ ਨੂੰ ਤੇਗ ਕਹਿ ਕੇ ਨਮਸਕਾਰ ਕੀਤਾ। ਖਲ ਖੰਡ ਬਿਹੰਡਨ ਖਲਦਲ ਖੰਡੰ ਅਤਰਨ ਮੰਡੰ ਬਰ ਬੰਡੰ ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਪਾਨ ਪ੍ਰਬੰਧ ਸੁਖ ਸੰਤਾ ਕਰਨੰ ਦੁਰਮਤ ਦਰਨੰ ਕਿਲਬਿ ਕਰਨੰ ਅਸਰਨੰ ਜੈ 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 ਕਾਰਨ ਸਿਸ਼ਟ ਉਬਾਰਨ ਮਮ ਪ੍ਰਤਪਾਰਨ ਜੈ ਤੇਗੰ। ਯਾਦ ਰੱਖਿਓ, ਤੇਗ ਬਹਾਦਰ ਸਤਿਗੁਰਾਂ ਦੇ ਦਿੱਤੇ ਸੀਸ ਨੇ ਤੇ ਗੁਰੂ ਗੋਬਿੰਦ ਸਿੰਘ ਦੀ ਚੱਲੀ ਹੋਈ ਤੇਗ ਨੇ ਹਿੰਦੁਸਤਾਨ ਦੀ ਤਵਾਰੀਖ ਬਦਲ ਕੇ।